ਵੇਸਾ ਵਰਤ ਮਾਰ ਕੇ ਜੀ ਆディਤਾ ਰਾਏ ਜੀ ਬਬੇ ਜੀ ਤੇ ਇਹ ਰਾਤ ਨੂੰ ਦੇ ਲੰਗਰੀ ਦੇ ਕਹਿਣ ਹੈ ਕਿ ਸਵੇਰੇ ਸਾਡੇ ਚਾਚੇ ਨਾਲ ਇਹ ਜੇ ਰਾਤ ਦੇ ਕਰਨ ਬਾਅਦ ਪੈリエ ਤੇ ਮਗਰੋਂ ਹੀ ਇਹ ਤਿੰਨੇ ਜਣੇ ਜੀ ਚਾਚਾ ਮੇਰਾ ਇੱਕ ਮੋਨਾ ਜੀ ਇੱਕ ਪਕੂ ਤੇ ਇੱਕ ਸੋਨੀਏ ਜੀ ਇਹ ਤਿੰਨੇ ਜੀ ਦੇ ਹਥਿਆਰਾਂ ਨਾਲ ਜੀ ਡੇ ਟੇ ਲੈ ਕੇ ਗਏ ਉਹਨਾਂ ਨੂੰ ਮਾਰਨ ਪੈ ਗਿਆ ਜੀ ਉੱਤੇ ਜੇ ਜਦੋਂ ਨੂੰ ਪਤਾ ਲੱਗਾ ਉਦੋਂ ਵੀ ਬਦੇ ਦਾ ਮਾਰ ਮਾਰ ਕੇ ਬੁਰਾਹਾ ਕਰਦੇ ਰਹੇ ਜੀ ਤੁਹਾਇਸੇ ਢਾਣ ਕੇ ਇਹਨਾਂ ਨੂੰ ਮਿਲੂ ਵੀ ਪੁੱਟਿਆ ਨਾਲ ਮੇਰੀ ਸਿਸਟਰ ਵੀ ਤੇ ਉਹਨਾਂ ਨੂੰ ਵੀ ਪੈ ਗਿਆ। ਇਹ ਪਤਾ ਨਹੀਂ ਜੀ ਕੋਈ ਆਪਣੀ ਰੰਜਿਸ਼ ਜ਼ਿਰਖ ਦੇ। ਮੇਂ ਨਾਮ ਹੈ ਜੀ ਮੇਰੇ ਡੈਡੀ ਨੂੰ ਪੁਰੇ ਜੀ। ਤੇ ਇਹਨਾਂ ਨੇ ਕੰਮ ਕਰਤਾ ਜੀ। ਕੋਈ ਗੱਲ ਇਹ ਉਹਨਾਂ ਨਾਲ ਹੋਏ ਦੇ ਬਾਹਰ ਹਲ ਕਰ ਸਕਦੇ। ਸਾਡੇ ਨਾਲ ਕਰੀ ਦਾ ਸਾਡੇ ਨਾਲ ਗੱਲ ਕਰਦੇ। ਬੰਦੇ ਬਿਠਾਉਂਦੇ ਕੋਈ ਵੀ ਕਰਦੇ। ਗੱਲ ਦਾ ਹੱਲ ਹੁੰਦਾ ਹੈ। ਪ੍ਰਸ਼ਾਸਨ ਕੀ ਕਹਿਣਾ ਚਾਹੁੰਦੇ ਤੁਸੀਂ? ਪ੍ਰਸ਼ਾਸਨ ਇਹ ਕਹਿਣਾ ਚਾਹੁੰਦਾ ਜੀ ਆ ਦੋ ਮੈਨੂੰ ਚਾਹੀਦਾ ਜੀ ਇਨਸਾਫ ਮਿਲਣਾ ਚਾਹੀਦਾ। ਕੱਲ ਉਹ ਇੱਕ ਕੰਮ ਮਚਾਣਾ ਬਾਹਰ ਅੰਦਰ ਜੀ। ਫਿਰ ਘਰ ਆਣ ਕੇ ਕੁੜੀਆਂ ਨੂੰ ਮਾਰਨ ਬੈਠ ਗਏ। ਕੁੜੀਏ ਦੀ ਵੀ ਤੇਰੀ ਦੀ ਮਾਰ। ਕੁੜੀਏ ਦੀ ਨੱਟੇ ਦੇ ਡੰਡੇ ਮਾਰਦੇ। ਮੰਮੀ ਆ ਕੇ ਨੂੰ ਬੈਗਦੇ। ਇਹ ਘਰ ਆਣ ਕੇ ਜਦੋਂ ਆਏ ਤੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਪੂਰੀ ਕਰਦੇ। ਨਹੀਂ। ਜੇਕਰ ਸਭੇ ਤਾਂ ਰੋਈ ਬੰਦੇ ਨੂੰ ਘਟਰ ਕੇ ਤੇ ਬਾਹਰ ਨਹੀਂ ਹੀ ਗਏ ਜਾਂਦੇ। ਜੇਕਰ ਦੂਰ ਬਾਹਰ ਨਿਕਲਿਆ ਤਾਂ ਮਾਰ ਹੀ ਜਾਣਾ ਜੀ। ਮੈਨੂੰ ਅਹਿਸਾਸ ਹੋ ਰਿਹਾ ਕਿ ਤੈਨੂੰ ਕਾਸਟਰ ਕੋਕੂ ਦੀ ਟੰਗਰੀ ਦੀ ਰਾਂਚੀ ਸੀ ਪਤਾ ਨਹੀਂ ਕਿ ਇਹ ਪੀਚ ਕਿਰਿਆ ਨਾਲ ਪਾਤਰੀ ਇਹਦੇ ਮੇਰਾ ਭਰਾ ਬਾਰ ਸੀਗਾ ਮੇਰਾ ਵੱਡਾ ਭਰਾ ਸਕਾ ਦੁਗਾਰ ਸੀਗਾ ਤੇ ਉਹਨੂੰ ਡਾਕਟਰ ਕੋਲ ਚੱਜ ਰਿਆਂ ਤੇ ਫੇਰ ਉਹ ਆਪਣੀ ਜਗ੍ਹਾ ਰੱਖ ਬਾਬੇ ਚ ਕਚਰਾ ਗਿਆ ਫੇਰ ਬਾਬੇ ਕੋਲ ਚੋਲ ਗਿਆ ਸੁਬਾਹੇ ਕੋਲ ਅੱਜ ਵੀ ਕੋਰਾ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਮੈਂ ਤਾਂ ਠੀਕ ਹੈ ਜੇ ਬਾਬੇ ਆ ਨੇ ਕੀ ਬਾਬੇ ਚੱਕਰ ਕਰਾ ਲਓ ਤੇ ਉਹਨੂੰ ਮੇਰਾ ਬਾਬੇ ਨਾਲ ਐਂ ਸ਼ਿਗਾਤਾ ਉਹ ਦਿਮਾਗ ਚ ਗਰੀਬ ਬੋਸ ਕਰਤਾ ਕਿ ਤੁਹਾਡੇ ਘਰ ਦਿਆਂ ਹੀ ਕੀਤੇ ਨੇ ਠੀਕ ਹੈ ਜੀ ਉਹ ਨਾਲੇ ਭਰਾ ਭਰਾ ਵੇ ਖੜੜ ਪਾਤਾ ਉਹਨੂੰ ਕਿਹਾ ਚੰਗੇ ਹੋ ਹਸਪੀਟਲ ਨਾਲ ਜਾਂ ਬਰਦਾਸ਼ਤਾ ਜਾਂ ਪਠਾਨਕੋਟ ਕਿਤੇ ਨਹੀਂ ਭੋਦਾ ਜਾਣ ਦਿੱਤਾ ਪਤਨ ਘਰ ਦਾ ਮੇਰੇ ਵੀ ਜਸ਼ਕਾ ਭਜਾਈ ਮੇਰੀ ਮੈਸੂਦ ਦਿੱਲੀ ਜਾਣਾ ਮੈਂ ਦੂਜੇ ਭਰਾਵਾਂ ਨਾਲ ਜਾਣਾ ਵੀ ਇਹਨੂੰ ਕਿਹਾ ਹਸਟ ਲਈਏ ਲੇਕਰ ਕਿਤੇ ਨਹੀਂ ਭੋਦਾ ਜਾਣ ਦਿੱਤਾ ਠੀਕ ਹੈ ਜੀ ਫਿਰ ਅਸੀਂ ਵੀ ਕਿਹਾ ਕਿ ਇਹ ਪਹਿਲੀ ਪ੍ਰੋਬਲਮ ਆ ਤਾਂ ਅਸੀਂ ਪਹਿਲੇ ਦੇ ਜਜਮੈਂਟ ਕਰਨੇ ਆ ਤੇ ਇਹਨੂੰ ਕਿ ਚੰਗਾ ਹਸਟ ਲਿਓ ਜੇ ਭਰਾਵਾਂ ਨੂੰ ਪੁੱਛਣਾ ਤਾਂ ਇਹਨੂੰ ਭਜਾਈ ਨਾ ਕਹਣਾ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਭਰਾਵਾਂ ਦੇ ਵਿੱਚ ਵਿੱਚ ਰੰਦਾ ਰੰਦਾ ਰਹਿ ਗਿਆ ਅੱਥੂ ਤੱਕ ਕੀ ਕੀ ਬਾਰੇ ਡੇਲੀ ਘਰ ਆਣਾ ਰਾਤ ਨੂੰ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਹਾਲੀ ਪਤਾ ਫਿਰ ਉਹਦੇ ਵਾਰ ਵਿੱਚ ਕੀ ਹੋਇਆ ਕਿ ਉਹਨਾਂ 15 20 ਦੇਣ ਠੀਕ ਹੈ ਜੀ ਆ ਨੂੰ ਘਰ ਆਣਾ ਭਾਵੇਂ ਦਾ ਤਾਂ ਭਰਾ ਮੇਰਾ ਅੰਦਰ ਹੀ ਕਿਡਣਾ ਘਸ ਗਿਆ ਨਾ ਤਾਂ ਨੂੰ ਭਰਾਵਾਂ ਨੂੰ ਅੰਦਰ ਨਹੀਂ ਜਾਣ ਦਾ ਮੱਲੇ ਨੂੰ ਕਿਹਨੂੰ ਅੰਦਰ ਨਹੀਂ ਜਾਣ ਦਾ ਤੇ ਬਾਬੇ ਨੇ ਪਤਾ ਨਹੀਂ ਕੀ ਹੁਣ ਸਮਝਾਉਂਦਾ ਰਿਹਾ ਕੀ ਕਰ ਰਿਹਾ ਮੇਰੀ ਭੁਹਾਈ ਭੂਲੀ ਭਲੀ ਭਰਾ ਭੀਜੀ ਮੇਰੇ ਅੱਗੇ ਤਾਂ ਦਿਆ ਮੈਂ ਉਹਦੀ ਕਹਿਦਾ ਰਿਹਾ ਤੇ ਇਹ ਤਾਂ ਮੁੱਦਾ ਨਹੀਂ ਗੱਲ ਪਤਾ ਹੀ ਆ ਤੇ ਮੈਂ ਮੇਰੇ ਦੇ ਸ਼ਕਲ ਤੇ ਨਹੀਂ ਗਾਉਂਗਾ ਕੋਈ ਸਿੱਕਾ ਬਜਟ ਨਾਲ ਘਰਾ ਕੇ ਗਿਆ ਰਿਹਾ ਗਿਆ ਛੱਡੋ ਲੇਕਿਨ ਉਹਨਾ 15 ਦਿਨ ਬਾਬੇ ਉਮਲ ਬਾਬੇ ਨਾਲ ਕੀ ਮਨਾ ਕਰਦਾ ਕਿ ਕਿਸੇ ਨੂੰ ਮੰਦਰ ਨਹੀਂ ਆਉਣ ਦੇਣਾ ਜਦ ਹੀ ਉਹਨੂੰ ਆਰਡੀਨਲ ਲੋੜ ਕੇ ਛਿਆਣੀ ਡਾਕਟਰ ਦੀ ਠੀਕ ਹੈ ਜੀ ਕਿ ਹਸਪਤਲ ਲੋੜੀ ਦਾ ਮੈਂ ਨਹੀਂ ਜਾਣ ਦਤਾ ਠੀਕ ਹੈ ਅਡਾ ਕੀ ਹੋ ਗਿਆ ਹੈ ਬੜੇ ਬਾਰ ਕਹਾਂ ਕਿ ਯਾਰ ਤੂੰ ਇਹਨੂੰ ਕੋ ਚੰਗੇ ਹੁਣ ਕੋ ਡਾਕਟਰ ਕੋ ਇਹਨਾਂ ਜਾਣਦਾ ਬਾਬੇ ਨੇ ਪਾਇਆ ਕੀ ਅੱਲ ਕਹਦਾ ਕਿ ਦਿੱਲੀ ਰਾਤ ਨੂੰ ਤੂੰ ਤੇ ਦਿੱਲੀ ਰਸੂਣ ਸੁਣ ਕੇ ਆਏਗਾ ਬੇੜੀ ਅਥੋਂ ਦਾ ਕੋ ਗਿਆ ਕਿ ਭਰਾ ਮੇਰਾ ਪੂਰੇ ਹੋਏ ਠੀਕ ਹੈ ਇਹ ਭਰਾ ਮੇਰਾ ਕੋਈ ਨਹੀਂ ਪੁੱਤੀ ਜੇ ਪੁੱਛਿਆ ਵੀ ਕਿੰਨਾ ਚਿਰ ਤੱਕ ਆਹ ਭਰਾ ਨੂੰ ਮਿਲਣਾ ਹੈ ਭਰਾ ਗੁੰਬਾਰ ਹੈ ਭਰਾ ਗੁੱਠਿਆ ਜੰਦਾ ਤੇ ਜੇ ਭਰਾ ਨੂੰ ਅਹੀਂ ਮਿਲਣਾ ਹੈ ਤੇ ਇਹ ਗੈ ਨਹੀਂ ਜੀ ਬਾਬੇ ਨੇ ਮਨਾ ਕਰਤਾ ਤਾਂ ਮੋਈ ਬਾਬੇ ਨੇ ਮਨਾ ਕਰਤਾ ਕਿ ਕਿਸ ਨੂੰ ਅੰਦਰ ਮਿਲਣਾ ਤਾਂ ਕਿ ਬਾਬੇ ਨੂੰ ਬਾਬੇ ਨੇ ਕਹਿ ਤਾ ਕਿ ਇਹਨਾਂ ਦਿਮਾਗ ਨੂੰ ਕੰਮ ਕਰਨਾ ਚਾਹੀਦਾ ਹੈ ਨਾ ਇਹਨਾਂ ਕੀ ਉਹਦੇ ਬਾਬੇ ਨੂੰ ਸੱਚ ਲੱਗ ਕੇ ਭਰਾ ਨੂੰ ਮੰਤਰੀ ਬਰਾਤ ਕਿ ਸੌਰੀ ਨਾ ਹੋ ਗਿਆ ਜੀ ਠੀਕ ਆ ਅਸੀਂ ਬਈ ਚੁੱਪ ਕਰ ਰਹੇ ਜਿਹਨੂੰ ਅਸੀਂ ਜਦੋਂ ਅਸੀਂ ਭਰਾ ਦੂਰ ਹੋ ਗਿਆ ਤੁਹਾਡੇ ਮੁਹਲੇ ਦੇ ਆਡੇ ਨਿਆਣੇ ਅੰਦਰ ਗਏ ਆ تم بابا ادر باندھی بابا گیٹ نہیں کھول <سؤال> رہا مار دس چکر آئیے بابے کے بارے لگا سات بابا نے پورا ہو گیا پورا گیا بابا مکے اتنے پھر این چپکا بھی خلر کہ بابے کو پوچھیے پھر این چپ محلے پہ چھوٹے ہو گیا ہو گیا جو ہو گیا ہو گیا ਆਹ ਨਹੀਂ ਉੱਥੇ ਤੇ ਉੱਥੇ ਫੇਰ ਕੁੜੀ ਆਦੀ ਧੀਜੀ ਆਈ ਤੇ ਉਹਨੇ ਕਿਹਾ ਵੀ ਮੋਣੇ ਮੇਰਾ ਭਰਾ ਦੇ ਮੇਰਾ ਪਿਓ ਦੇ ਆਹ ਕਿੱਥੋਂ ਲਈਏ ਜੀ ਸਾਡੀ ਮੰਨੀ ਮੇਰੇ ਧੀਜੇ ਨਾਲੇ ਨਾਮ ਭਲੇ ਨਾ ਮੰਨੀ ਮੈਂ ਕਿਥੋਂ ਭਰਾ ਦਿੰਦਾ ਆਇਆ ਤੇ ਰਾਣੀ ਬੁੱਲੇ ਸ਼ਾਰਾ ਬੈਠ ਗਿਆ ਇਕੱਠੇ ਹੋਏ ਕਹਿੰਦੇ ਚੁੱਪ ਕਰੋ ਕੁੜੀ ਨਾਲ ਸ਼ਰਮ ਨਾਲ ਕਿ ਮੇਰਾ ਨਾਮ ਆਉਂਦੀ ਮੋਣੇ ਮੇਰਾ ਪਿਓ ਦੇ ਮੋਣੇ ਮੇਰਾ ਪਿਓ ਦੇ ਗੱਲ ਕਰ ਗਈਆ ਰਣ ਵਾਇਪਾ ਲਗੀ ਬਾਬੇ ਰੈਣਾ ਨੂੰ ਟੈਮ ਪਾ ਤੇਰਾ ਵੀ ਤੋਨੇ ਭਰਾਵਾ ਛੱਕਿਆ ਬਾਲ ਤੇਰਾ ਮੇਰੀ ਭਰਾੜਾ ਨਹੀਂ ਦੁਸ਼ਮੀ ਦਾ ਨਾ ਮੇਰੀ ਭਰਾੜਾ ਦੁਸ਼ਮੀ ਨਾ ਭਜਾਇਨਾ ਦੁਸ਼ਮੀ ਮਿਲ ਕੇ ਇਹਦਾ ਕੋਈ ਦੁਸ਼ਮੀ ਨਹੀਂ ਹੈ ਅਕੋਈ ਮੈਂ ਭਰਾ ਕੋ ਜੀਦਾ ਸ਼ੀਰੇ ਸਾਮੀ ਭਰਾ ਵੀ ਖਬਰ ਲੈਣੇ ਭਰਾ ਨੂੰ ਬੁਲਾਵਾ ਚਾਣਾ ਅਸੂ ਤੱਕ ਡਾਕਟਰ ਕੋ ਵੀ ਮੈਂ ਲੀਟ ਤੇ ਆ ਜੀਆ ਪਤਾ ਹੀ ਨਹੀਂ ਮੰਨੀ ਨਹੀਂ ਨਾ ਠੀਕ ਆ ਨਾ ਠੀਕ ਆ ਜੇ ਨੂੰ ਮਲੇ ਕੁਛ ਨਾ ਨਾ ਠੀਕ ਆ ਪਾਚ ਇਹ ਗੱਲ ਇਹ ਕੀ ਬਾਬਾ ਸਿਹਾਰ ਕਰੇ ਪਾਪੇ ਪਾਰੇ ਨੇ ਪਾ ਲਗਾ ਕਿ ਇਹ ਬਾਬਾ ਜੀ ਦਾ ਜਨਾਨੀ ਨਰਾਜ ਹੋ ਗਈ ਔਰ ਇਹਨੇ ਪਹਿਲੇ ਵੀ ਦੋ ਵਾਰ ਕੀਤੀ ਹਾਲੀਆਂ ਇੱਕ ਰਾਜਪੂਤ ਜਨਾਨੀ ਘਟ ਕੇ ਲੈਣਦੀ ਸੀ ਸਾਦੂ ਇਹ ਬੰਦ ਕਰਕੇ ਕਿ ਖਿਆਲ ਤੇ ਚੈਨ ਦੇ ਅਮੀ ਕੁੜੀਆਂ ਵਿੱਚ ਭੜ ਭੜ ਕੋਈ ਬੋਨਾ ਕੰਦਾ ਹੈ ਜਨਾਨੀਆਂ ਮੇਰੀ ਭਤੀਜੀ ਆ ਇੱਕ ਘਰ ਬੈਠੀ ਜੇ ਕੋ ਜਵਾਨ ਭਤੀਜੀ ਆ ਜੀ ਆਈਂਦਾ ਬਾਬੇ ਨੇ ਪੁੱਛਿਆ ਯਾ ਤੁਮਾਰੀ ਕੀ ਥੋੜੀ ਦਾ ਫਿਰ ਉਹਦੇ ਬਾਅਦ ਨਾਂ ਲੱਗ ਗਿਆ ਸਾਡੇ ਘਰ ਕੋਈ ਖੁਲਮੀ ਕਹਿੰਦੀ ਆਏ ਚੁੱਪ ਗਾਰੇ ਜਾਂਦੀ ਹੁਣ ਬਾਬਾ ਕੱਲ ਕੋਸਾ ਫਿਰ ਢੇਲੀ ਰਾਤ ਕਾਰ ਆਣੇ ਦਾ ਢੇਲੀ ਰਾਤ ਕਾਰ ਆਣਦੇ ਆ ਪਤਾ ਕੀ ਕਰ ਲੈਣਾ ਠੀਕ ਹੈ ਜੀ ਤੇ ਬਾਬੇ ਨੇ ਬਾਹਰ ਬਾਹਰ ਗਰਾਈ ਤੇ ਮੈਂ ਜੋ ਤਰ ਬਾਬਲ ਬਾਹਰ ਆ ਕੁਛਿਆ ਪਪਾ ਯਾ ਤੁਹਾਡੇ ਘਰ ਕੀ ਹੈ ਬੰਗਾ ਵੈਗਾ ਨਾ ਹੜੀ ਜਵਾਂ ਠੀਆਂ ਪੈਣਾ ਨਾ ਤੇ ਤੂੰ ਇਹ ਕੀ ਕਰ ਕੇ ਲਿਓ ਬਾਬਾ ਕਹਿੰਦਾ ਮੈਂ ਕੀਤਾ ਹੀ ਕਿ ਮੈਂ ਜੋ ਮੱਝ ਵਾਲਾ ਤੁਮ ਕੋਣ ਕਹਾਂ ਮੈਂ ਕੁਛ ਨਾ ਫਿਰ ਮਰਨ ਪੁੱਛ ਆ ਲਿਆ ਕਾਂਜੀਵੇਂ ਪ੍ਰਾਣੀ ਬੀਗੀ ਮੈਂ ਹੱਲਦੀ ਤੇ ਬਾਬੇ ਕੋਲ ਕੱਚੀ ਦਾ ਛੋਟੀ ਜ ਕਿ ਬਾਬਾਏ ਮੁਸਲਮਾਨ ਆਣਾ ਪਤਾ ਨਹੀਂ ਕਿਥੋਂ ਦਾ ਹੈ ਸਮਝ ਨਹੀਂ ਆਦਾ ਠੀਕ ਹੈ ਤੁਸੀਂ ਸ਼ਹਿਰੇ ਨੂੰ ਜਗਾ ਜਾਓ ਫਿਰ ਆਪਣਾ ਕੋਈ ਦੇਖੋ ਜੀ ਨਾ ਬਈ ਸ਼ਾਨ ਅਤਰ ਕਰੋਗੇ ਫੇ ਬਾਬੇ ਨਾਲ ਤੁਹਾਈ ਹੋਏ ਬਾਬੇ ਕੋਈ ਚੇ ਚੱਕੂ ਜਾਏ ਤੇ ਮੇਰੀ ਕਲੀਨ ਦਾ ਬਲਾਵਾ ਦੁਕਾਨ ਦੇ ਵਾਲ ਕਲੀਨ ਨਹੀਂ ਜੀਆ ਮਤਲਬ ਉਹਦੇ ਮਾਰ ਜਾਂਦਾ ਤੇ ਪੱਕੇ ਬਾਹ ਮਛੀਵੇ ਮੇਂ ਪ੍ਰਾਣੀ ਮੇਂ ਪਰ ਵੀ ਜਾਮ ਹੀ ਮੇਰੂਗੀ ਤੇ ਫਿਰ ਮਤਲਬ ਇਹ ਬਾਬੇ ਨਾਲ ਮੇਕੋ ਖੋਗੇ ਮੇਲੇ ਮਾਰੀਆਂ ਤੇ ਮੈਰੀ ਮਾਰੀਆਂ ਫਿਰ ਉਹ ਵਿੱਚ ਬਾਬੇ ਵੀ ਇਕੱਠੇ ਹੋਗੇ ਉਹਦੇ ਬਾਅਦ ਉਹਦੀ ਜੀ ਮੇਰੀ ਆ ਗਈ ਤੇ ਫਿਰ ਵਿੱਚ ਵਿਚਾਰੇ ਉਹ ਧੀ ਜੀ ਵਾਝੀ ਇੱਕ ਦੀ ਬਾਕੀ ਹੋਰ ਨਾ ਬੁੜੇ ਨੂੰ ਕਿਜੀ ਨੂੰ ਕਿਸੇ ਨੂੰ ਆਪਣੀ ਗੱਲ ਨਾਮ ਤੇ ਨਹੀਂ ਹੋਇਆ ਤੇ ਨਾਮ ਉਹਨੂੰ ਕਹੇ ਉਹ ਨਾ ਗਿਆ ਡਾਕਟਰਿੰਦਰ ਜੋਤ ਸਿੰਘ ਹਾਂ ਜੀ ਦੱਸਿਆ ਗਿਆ ਹੈ ਕਿ ਸਿੱਧੇ ਸਿੱਧੇ ਜਾਣੇ ਸੀ ਬਾਹਰ ਤੇ ਮੁੰਡੇ ਪੈ ਗਏ ਉਹਨੂੰ ਕੁਝ ਤੇ ਜਿਹਨਾਂ ਚਰਨੋਂ ਕਾਫੀ ਘਟਿਆ ਕੱਲਾ ਸਹੀ ਹੁੰਦਾ ਤੇ ਸਟਾਏ ਦੇ ਵੇਖ ਨਹੀਂ ਆ ਸਟਾਏ ਲੱਗੀਆਂ ਕਾਫੀ ਲੱਗੀਆਂ ਉਹਦੇ ਜਦੋਂ ਅਸੀਂ ਕਹਿੰਦੇ ਕਿ ਮੋੜਾ ਮੋੜਾ ਨਹੀਂ ਚੱਲ ਰਿਹਾ ਖੱਬਾ ਮੋੜਾ ਨਹੀਂ ਚੱਲ ਰਿਹਾ ਸਿਰਜੀ ਕੋਨ ਨਹੀਂ ਜਖੂਨ ਨਿਕਲ ਰਿਹਾ ਸੋਜ ਵੀ ਹੈ ਜੀ ਹੈ ਤੇ ਨੁਕਸਾਨ ਦੇ ਉਹਨਾਂ ਇਹਨਾਂ ਸਮਾਗਿਕ ਉਦਾਰ ਤੇ 12 ਉਹਨਾਂ ਐਕਸਟਰਾ ਆਦਿ ਅਸਿਕਾ ਨੂੰ ਦਾਰਸੋ ਭੇਜਾਂਗੇ ਜਿੱਥੋਂ ਪੜ ਗਿਆ ਕਿਤੇ ਕੋਈ ਫ੍ਰੈਕਚਰ ਕ੍ਰੈਕ ਤਾਂ ਨਹੀਂ ਆਇਆ ਮੋਢੇ ਤੇ ਤੇ ਖੋਨੀ ਦੇ ਜੋ ਵੀ ਹੋਇਆ ਗਲਤ ਹੈ ਸਮਾਜ ਵਿੱਚ ਐਹੋ ਜਿਹੀ ਚੀਜ਼ਾਂ ਨਹੀਂ ਹੋਣੀ ਚਾਹੀਦੀ ਤੇ ਇੱਕ ਸਮਾਜਰ ਬੰਦੇ ਨੂੰ ਕੋਈ ਇਸ ਤਰ੍ਹਾਂ ਗਲਤ ਕਰ ਕਾਨੂੰਨ ਦਾ ਡਰ ਹੋਣਾ ਚਾਹੀਦਾ ਸੱਤ ਸੱਟਾਂ ਵਿੱਚ ਲਿਖੀਆਂ ਜਿਹੜੀਆਂ ਠੀਕ ਹੈ ਮੈਂ ਸੱਤ ਸੱਟਾਂ ਲਿਖ ਲਈਆਂ ਹਾਂ ਜਿਨ੍ਹਾਂ ਵਿੱਚੋਂ 2-3 ਤੇ ਕਾਫੀ ਮਤਲਬ ਆਈ ਜਾਂਦਾ ਓਨੀ ਵਾਲੀ ਮੋਟੀ ਵਾਲੀ ਤਾਂ ਕਹਿ ਰਹੇ ਨੇ ਕਿ ਮੇਰਾ ਉਹ ਫੋਟਾ ਜਰਾ ਥੋੜੀ ਵਿਆਹ ਗਿਆ ਜਿਹਾ ਤੇ ਕੋਣੀ ਮੇਰੇ ਚੱਲ ਨਹੀਂ ਰਹੀ ਉਹ ਤਾਂ ਫਿਰ ਇਸ ਵੇਲੇ ਕੋਈ ਦੱਸ ਭੇਜਾਂਗੇ ਉੱਥੋਂ ਪਤਾ ਲੱਗ ਗਿਆ ਕਿ ਕੋਈ ਅੰਦਰ ਹੱਡੀਆਂ ਨੇ ਟੁੱਟੀਆਂ ਕੋਈ ਉਹ ਸਾਡਾ ਮੇਨ ਤੰਮੀਰ ਨੇ ਮੋਟੇ ਤੇ ਕੋਣੀ ਵਾਲਾ